ਸਿੱਧੂ ਸਾਹਿਬ, ਦੋ ਦਿਨ ਦਾ ਵਿਧਾਨ ਸਭਾ ਦਾ ਸੈਸ਼ਨ ਸੀ ਪੰਜਾਬ ਦਾ, ਲੇਕਿਨ ਅੱਜ ਪਹਿਲੇ ਦਿਨ ਹੀ ਗਿਆਰਾਂ ਮਿੰਟ ਦੀ ਕਾਰਵਾਈ ਤੋਂ ਬਾਅਦ ਸੈਸ਼ਨ ਨੂੰ ਮੁਲਤਵੀ ਕਰ ਦਿੱਤਾ ਗਿਆ। ਕਾਰਨ ਕੀ ਨੇ? ਕੀ ਸਰਕਾਰ ਸਵਾਲਾਂ ਤੋਂ ਭੱਜ ਰਹੀ ਹੈ ਜਾਂ ਕਾਰਨ ਕੁਝ ਹੋਰ ਨੇ? ਕਿਵੇਂ ਦੇਖਦੇ ਹੋ, ਲੱਖਾਂ ਰੁਪਏ ਖਰਚ ਕੇ ਸੱਦੇ ਸੈਸ਼ਨ ਨੂੰ ਗਿਆਰਾਂ ਮਿੰਟ ਤੋਂ ਬਾਅਦ ਮੁਲਤਵੀ ਕੀਤਾ ਗਿਆ, ਕਿਵੇਂ ਦੇਖ ਰਹੇ ਹੋ ਸੈਸ਼ਨ ਦੀ ਪਹਿਲੇ ਦਿਨ ਦੀ ਕਾਰਵਾਈ?
ਦੇਖੋ ਲਖਵਿੰਦਰ ਜੀ, ਇਹ ਸੈਸ਼ਨ ਜਿਹੜਾ ਇਹ ਬੜਾ ਪ੍ਰਚਾਰ ਕਰਕੇ ਸੱਦਿਆ ਗਿਆ ਸੀ। ਕਈ ਦਿਨਾਂ ਤੋਂ ਰੌਲਾ ਰੱਪਾ ਚੱਲ ਰਿਹਾ ਸੀ ਕਿ ਵਿਸ਼ੇਸ਼ ਸੈਸ਼ਨ ਜਿਹੜਾ ਉਹ ਸੱਦਿਆ ਜਾ ਰਿਹਾ, ਸਪੈਸ਼ਲ ਸੈਸ਼ਨ ਜਿਹੜਾ ਉਹ ਸੱਦਿਆ ਜਾ ਰਿਹਾ, ਤੇ ਪੰਜਾਬ ਦੇ ਲੋਕਾਂ ਨੂੰ ਬੜੀਆਂ ਇਸ ਸੈਸ਼ਨ ਤੋਂ ਲਖਵਿੰਦਰ ਜੀ ਉਮੀਦਾਂ ਸੀਗੀਆਂ ਕਿ ਸ਼ਾਇਦ ਪਤਾ ਨਹੀਂ ਇਸ ਸੈਸ਼ਨ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਕੀ ਕੱਢ ਲਿਆਉਣਾ। ਆਪਾਂ ਪਹਿਲਾਂ ਹੀ ਦੱਸਤਾ ਸੀ ਕਿ ਕੱਢਿਆ ਪਾਇਆ ਜਾਣਾ ਇਹਦੇ ਸੈਸ਼ਨ ਦੇ ਵਿੱਚੋਂ ਕੁਝ ਵੀ ਨਹੀਂ ਹੈਗਾ, ਔਰ ਆਪਾਂ ਸਵੇਰੇ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਦੱਸਤਾ ਸੀਗਾ ਕਿ ਅੱਜ ਦਾ ਸੈਸ਼ਨ ਸਿਰਫ ਔਰ ਸਿਰਫ ਸ਼ਰਧਾਂਜਲੀਆਂ ਸਮਾਗਮ ਤੱਕ ਹੀ ਜਿਹੜਾ ਉਹ ਸੀਮਿਤ ਰਹੂਗਾ। ਲਖਵਿੰਦਰ ਜੀ, ਪਝੱਤਰ ਲੱਖ ਤੋਂ ਪਲੱਸ ਖਰਚਾ ਇੱਕ ਦਿਨ ਦਾ ਵਿਧਾਨ ਸਭਾ ਦਾ ਸੈਸ਼ਨ ਸੱਦਣ ਦਾ ਪੈਂਦਾ ਹੈ, ਤੇ ਜੇ ਉਹ ਗਿਆਰਾਂ ਮਿੰਟ ਸਿਰਫ ਸ਼ਰਧਾਂਜਲੀਆਂ ਦੇ ਕੇ ਹੀ ਖਤਮ ਕਰਨਾ ਹੈ ਤਾਂ ਲਖਵਿੰਦਰ ਜੀ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਹੈ। ਜੇ ਅੱਜ ਸਾਰੇ ਐਮਐਲਏ ਮੰਤਰੀ ਆਪਣਾ ਕੰਮਕਾਜ ਛੱਡ ਕੇ ਆ ਗਏ ਸੀ ਵਿਧਾਨ ਸਭਾ ਦੇ ਅੰਦਰ, ਜੇ ਲੱਖਾਂ ਰੁਪਈਆ ਖਰਚ ਕੇ, ਪੌਣਾ ਕਰੋੜ ਰੁਪਈਆ ਜੇ ਖਰਚ ਕੇ ਇੱਕ ਦਿਨ ਦਾ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਰੈਡੀ ਕਰ ਲਿਆ ਗਿਆ ਸੀ, ਤਾਂ ਫਿਰ ਸ਼ਰਧਾਂਜਲੀਆਂ ਤੋਂ ਬਾਅਦ ਲਖਵਿੰਦਰ ਜੀ ਦੁਬਾਰਾ ਫਿਰ ਸੈਸ਼ਨ ਜਿਹੜਾ ਉਹ ਸ਼ੁਰੂ ਕੀਤਾ ਜਾ ਸਕਦਾ ਸੀ। ਜੇ ਸਰਕਾਰ ਲੋਕਾਂ ਪ੍ਰਤੀ, ਲੋਕਾਂ ਦੇ ਪੈਸੇ ਪ੍ਰਤੀ ਸੁਹਿਰਦ ਹੁੰਦੀ ਤਾਂ ਲਖਵਿੰਦਰ ਜੀ ਇਹ ਸੈਸ਼ਨ ਜਿਹੜਾ ਉਹ ਸਿਰਫ ਔਰ ਸਿਰਫ ਗਿਆਰਾਂ ਮਿੰਟ ਦਾ ਨਾ ਹੁੰਦਾ। ਇਹ ਸਵਾਲ ਜਿਹੜੇ ਉੱਠ ਰਹੇ ਆ, ਫਿਰ ਤੁਸੀਂ ਇਸ ਸੈਸ਼ਨ ਨੂੰ ਦੋ ਦਿਨ ਦਾ ਕਿਉਂ ਕਹਿੰਦੇ ਹੋ? ਮੈਨੂੰ ਤਾਂ ਮਤਲਬ ਹੈਰਾਨੀ ਹੁੰਦੀ ਹੈ ਇਸ ਚੀਜ਼ ਦੀ। ਜੇ ਤੁਸੀਂ ਸੈਸ਼ਨ ਇੱਕ ਦਿਨ ਦਾ ਹੀ, ਕੱਲ੍ਹ ਦਾ ਹੀ ਕਰਨਾ ਸੀਗਾ, ਕੱਲ੍ਹ ਨੂੰ ਵੀ ਹੁਣ ਪਤਾ ਨਹੀਂ ਪੂਰਾ ਦਿਨ ਚੱਲੂਗਾ ਕਿ ਨਹੀਂ ਚੱਲੂਗਾ, ਜਾਂ ਆਪਦਾ ਰੌਲਾ ਰੱਪਾ ਹੀ ਸੁਣਾ ਕੇ ਲੋਕਾਂ ਨੂੰ ਉਹ ਸੈਸ਼ਨ ਜਿਹੜਾ ਖਤਮ ਕਰ ਦਿੱਤਾ ਜਾਊਗਾ। ਇਹ ਵੀ ਹੁਣ ਸਵਾਲ ਉੱਠ ਰਹੇ ਆ ਕਿ ਕੱਲ੍ਹ ਨੂੰ ਵੀ ਚੱਲੂਗਾ ਕਿ ਨਹੀਂ ਚੱਲੂਗਾ। ਜਿਹੜੀ ਸ਼ਰਧਾਂਜਲੀਆਂ ਦੀ ਗੱਲ ਸੀ ਫਿਰ ਕੱਲ੍ਹ ਨੂੰ ਹੀ ਦੇ ਦਿੰਦੇ, ਕੱਲ੍ਹ ਨੂੰ ਹੀ ਸੱਦ ਲੈਂਦੇ, ਫਿਰ ਅੱਜ ਦਾ ਖਰਚਾ ਕਿਉਂ ਪੰਜਾਬੀਆਂ ਦੇ ਜਿਹੜਾ ਉਹ ਸਿਰ ਪਾਇਆ? ਲਖਵਿੰਦਰ ਜੀ, ਪੰਜਾਬ ਪਹਿਲਾਂ ਹੀ ਕਰਜ਼ਾਈ ਹੈ ਔਰ ਲਗਾਤਾਰ ਪੰਜਾਬ ਦੇ ਸਿਰ ਕਰਜ਼ਾ ਚੜ੍ਹਦਾ ਜਾ ਰਿਹਾ ਹੈ। ਪੰਜਾਬ ਜਿਹੜਾ ਉਹ ਕਰਜ਼ਾ ਮੋੜਨ ਵਾਸਤੇ ਵੀ ਜਿਹੜਾ ਉਹ ਕਰਜ਼ਾ ਚੁੱਕ ਰਿਹਾ, ਤੇ ਜੇ ਤੁਸੀਂ ਸੈਸ਼ਨ ਸੱਦ ਲਿਆ, ਉੱਥੇ ਅਫਸਰ ਆ ਗਏ, ਉੱਥੇ ਪੱਤਰਕਾਰ ਆ ਗਏ, ਉੱਥੇ ਲੋਕ ਆ ਗਏ, ਉੱਥੇ ਐਮਐਲਏ ਮੰਤਰੀ ਆ ਗਏ, ਤਾਂ ਫਿਰ ਸਿਰਫ ਸ਼ਰਧਾਂਜਲੀਆਂ ਦੇ ਕੇ ਇਹ ਸੈਸ਼ਨ ਨੂੰ ਇਸ ਤਰੀਕੇ ਨਾਲ ਸਿਰਫ ਗਿਆਰਾਂ ਮਿੰਟਾਂ ਬਾਅਦ ਹੀ ਚੱਕ ਲੈਣਾ, ਲਖਵਿੰਦਰ ਜੀ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਇਹ ਧੋਖਾ ਹੈਗਾ। ਮੈਂ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਭਾਈ Aam Aadmi Party ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਜਦੋਂ ਕਾਂਗਰਸ ਜਿਹੜੀ ਆ ਉਹ ਸੱਤਾ ਦੇ ਵਿੱਚ ਸੀਗੀ, ਉਸ ਸਮੇਂ ਇਹ ਜਿਹੜੇ Aam Aadmi Party ਵਾਲੇ ਸੀ, ਹਰਪਾਲ ਚੀਮਾ ਸੀ, ਚਾਹੇ ਉਹ ਅਮਨ ਅਰੋੜਾ ਸੀ, ਇਹ ਚਾਹੇ ਸੰਧਵਾਂ ਸਾਹਿਬ ਸੀ, ਸਪੀਕਰ ਸਾਹਿਬ ਖੁਦ, ਇਹ ਸਾਰੇ ਦੇ ਸਾਰੇ ਉਦੋਂ ਇਹ ਮੰਗਾਂ ਕਰਦੇ ਹੁੰਦੇ ਸੀਗੇ ਕਿ ਭਾਈ ਸੈਸ਼ਨ ਜਿਹੜਾ ਨਾ ਉਹ ਦੋ ਦਿਨ ਦਾ ਨਹੀਂ ਜਾਂ ਪੰਜ ਦਿਨ ਦਾ ਨਹੀਂ ਜਾਂ ਸੱਤ ਦਿਨ ਦਾ ਨਹੀਂ ਜਾਂ ਮਤਲਬ ਇੰਨੇ ਦਿਨਾਂ ਦਾ, ਕਹਿੰਦੇ ਸੀ ਵੀ ਇੱਕ ਸਾਲ ਦੇ ਵਿੱਚ ਚਾਲੀ ਸਿਟਿੰਗਾਂ ਜਿਹੜੀਆਂ ਨੇ ਉਹ ਕਰਵਾਈਆਂ ਜਾਣੀਆਂ ਚਾਹੀਦੀਆਂ ਨੇ। ਇੱਕ ਸਾਲ ਦੇ ਵਿੱਚ ਚਾਲੀ ਸਿਟਿੰਗਾਂ, ਯਾਨੀ ਕਿ ਚਾਲੀ ਬੈਠਕਾਂ ਜਿਹੜੀਆਂ ਉਹ ਕਰਾਈਆਂ ਜਾਣੀਆਂ ਚਾਹੀਦੀਆਂ ਨੇ। ਇਹ ਵੀ ਗੱਲਾਂ ਜਿਹੜੀਆਂ ਉਹ ਕਹਿੰਦੇ ਰਹੇ ਆ। ਤਾਂ ਹੁਣ ਇਹਨਾਂ ਨੂੰ ਪਤਾ ਨਹੀਂ ਕੀ ਸੱਪ ਸੁੰਘ ਗਿਆ ਵਾ। ਮੈਨੂੰ ਹੈਰਾਨੀ ਹੈ ਇਸ ਗੱਲ ਦੀ ਕਿ ਕਿਉਂ ਨਹੀਂ ਇਹ ਜਿਹੜੇ ਲੋਕ ਹੈ ਇਹ ਇਸ ਤਰੀਕੇ ਦੇ ਨਾਲ ਹੁਣ ਆਪਣੇ ਸਰਕਾਰ ਦੇ ਵਿੱਚ ਸੱਦਦੇ ਚਾਲੀ ਦਿਨਾਂ ਦੇ ਸੈਸ਼ਨ। ਵਿਰੋਧੀਆਂ ਨੂੰ ਤਾਂ ਕਹਿੰਦੇ ਸੀ ਕਿ ਇੱਕ ਸਾਲ ਦੇ ਵਿੱਚ ਚਾਲੀ ਸੈਸ਼ਨ ਸੱਦੋ, ਇੱਕ ਇੱਕ ਸਾਲ ਦੇ ਵਿੱਚ ਚਾਲੀ ਬੈਠਕਾਂ ਕਰਾਓ, ਚਾਲੀ ਸਿਟਿੰਗਾਂ ਕਰਾਓ, ਤੇ ਆਪ ਇਹਨਾਂ ਨੇ ਪਤੰਦਰਾਂ ਨੇ ਢਾਈ ਤਿੰਨ ਸਾਲਾਂ ਦੇ ਵਿੱਚ ਵੀ ਚਾਲੀ ਸਿਟਿੰਗਾਂ ਜਿਹੜੀਆਂ ਉਹ ਵਿਧਾਨ ਸਭਾ ਦੀਆਂ ਕਰਾਈਆਂ ਨਹੀਂ ਸੀਗੀਆਂ। ਤੇ ਇਸ ਕਰਕੇ ਜਦੋਂ ਦੂਜਿਆਂ ਦੀ ਗੱਲ ਆਉਂਦੀ ਸੀ, ਮੈਂ ਤਾਂ ਹੈਰਾਨ ਤਾਂ ਲਖਵਿੰਦਰ ਜੀ ਇਸ ਚੀਜ਼ ਤੋਂ ਹੀ ਹੁੰਨਾ, ਬੜਾ ਬੇਈਮਾਨੀ ਮੈਨੂੰ ਇਸ ਚੀਜ਼ ਤੋਂ ਹੀ ਇਹਨਾਂ ਦੀ ਬੜੀ ਝਲਕਦੀ ਨਜ਼ਰ ਆਉਂਦੀ ਹੈ ਕਿ ਭਾਈ ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ, ਜਦੋਂ ਤੁਸੀਂ ਵਿਰੋਧੀਆਂ ਨੂੰ ਕੈਮਰੇ ਤੇ ਦਿਖਾ ਰਹੇ ਹੋ ਉਦੋਂ ਉਹ ਦੂਰੋਂ ਖੜੇ ਨਜ਼ਰ ਆਉਂਦੇ ਆ, ਪਤਾ ਹੀ ਨਹੀਂ ਕੌਣ ਬੋਲਦਾ ਕੌਣ ਬੈਠਾ, ਤੇ ਜਦੋਂ ਤੁਹਾਡੇ ਬੰਦੇ ਬੋਲਦੇ ਆ ਤੇ ਉਹਨਾਂ ਨੂੰ ਤੁਸੀਂ ਕੱਲੇ ਕੱਲੇ ਨੂੰ ਦਿਖਾਉਂਦੇ ਆ।
ਜੀ
ਜਦੋਂ ਉਹ ਬੋਲਣਾ ਸ਼ੁਰੂ ਕਰ ਦਿੰਦੇ, ਉਧਰੋਂ ਹੰਗਾਮਾ ਕਰਦੇ ਆ, ਤਾਂ ਉਹਨਾਂ ਨੇ ਤੁਸੀਂ ਮਾਈਕ ਬੰਦ ਕਰ ਦਿੰਦੇ ਹੋ। ਜਦੋਂ ਤੁਹਾਡੇ ਵਾਲੇ ਰੌਲਾ ਰੱਪਾ ਹੂੜੂ ਹੂੜੂ ਕਰਦੇ ਆ, ਹੂਟ ਸੀਟੀਆਂ ਹੂਟਿੰਗ ਕਰਦੇ ਆ, ਤਾਂ ਤੁਹਾਡੇ ਮਾਈਕ ਜਿਹੜੇ ਉਹ ਚਾਲੂ ਰਹਿੰਦੇ ਆ। ਸਿਰਫ ਇੰਨੀ ਕੁ ਬੇਈਮਾਨੀ, ਮਤਲਬ ਇਸ ਹੱਦ ਤੱਕ ਦੀ ਜਿਹੜੀ ਆ ਬੇਈਮਾਨੀ, ਫੁਟੇਜ ਲੈਣ ਪਿੱਛੇ ਵੀ ਬੇਈਮਾਨੀ। ਮੈਨੂੰ ਤਾਂ ਇਸ ਚੀਜ਼ ਦੀ ਹੈਰਾਨੀ ਹੁੰਦੀ ਹੈ ਕਿ ਇਦਾਂ ਕੀਤਾ ਕਿਉਂ ਜਾ ਰਿਹਾ। ਔਰ Bhagwant Maan ਜਿਹੜੇ ਆ ਉਹ ਮਤਲਬ ਇਸ ਚੀਜ਼ ਦਾ ਜਵਾਬ ਦੇਣ ਕਿ ਤੁਸੀਂ ਕਹਿੰਦੇ ਸੀ ਕਿ ਪੰਜਾਬ ਦੇ ਲੋਕਾਂ ਦਾ ਜੇ ਇੱਕ ਰੁਪਈਆ ਵੀ ਜੇ ਖਾਧਾ ਗਿਆ ਨਜਾਇਜ਼, ਤਾਂ ਮੈਨੂੰ ਲੱਗਦਾ ਕਿ ਕਹਿੰਦੇ ਮੈਂ ਸਲਫਾਸ ਦੀ ਗੋਲੀ ਆ। ਹੁਣ ਆਹ ਜਿਹੜਾ ਪੈਸਾ ਨਜਾਇਜ਼ ਜਿਹੜਾ ਉਹ ਲੱਗ ਰਿਹਾ ਵਿਧਾਨ ਸਭਾ ਸੈਸ਼ਨ ਦੇ ਉੱਪਰ, ਪਝੱਤਰ ਲੱਖ ਤੋਂ ਪਲੱਸ ਇੱਕ ਦਿਨ ਦਾ ਖਰਚਾ ਪੈਂਦਾ ਜੇ ਸੈਸ਼ਨ ਬੁਲਾਉਣਾ, ਤਾਂ ਅੱਜ ਦਾ ਉਹ ਖਰਚਾ ਪੈ ਚੁੱਕਿਆ ਹੈਗਾ। ਸਿਰਫ ਸੈਸ਼ਨ ਗਿਆਰਾਂ ਮਿੰਟ ਦਾ, ਸਵਾਲ ਜਿਹੜੇ ਉਹ ਖੜੇ ਹੋ ਰਹੇ ਆ, ਕੰਮ ਦੀ ਗੱਲ ਕੋਈ ਨਹੀਂ ਕੀਤੀ, ਸ਼ਰਧਾਂਜਲੀਆਂ ਦੇਤੀਆਂ। ਸ਼ਰਧਾਂਜਲੀਆਂ ਤੇ ਇੱਕ ਦਿਨ ਦੇ ਵਿੱਚ ਵੀ ਜਿੱਧਰ ਸੈਸ਼ਨ ਸ਼ੁਰੂ ਕਰਨਾ ਦੇਣਾ ਸੀ, ਜੇ ਤੁਸੀਂ ਦੋ ਦਿਨਾਂ ਸੈਸ਼ਨ ਕਿਹਾ ਤਾਂ ਫਿਰ ਦੋ ਦਿਨ ਦਾ ਹੀ ਹੋਣਾ ਚਾਹੀਦਾ। ਹੁਣ ਤੁਸੀਂ ਆਹ ਗਿਆਰਾਂ ਮਿੰਟ ਨੂੰ ਵੀ ਪੂਰੇ ਦਿਨ ਦੇ ਵਿੱਚ ਹੀ ਜੇ ਜੋੜੀ ਜਾਂਦੇ ਹੋ, ਤਾਂ ਇਸ ਚੀਜ਼ ਦੀ ਜਿਹੜੀ ਆ ਬੜੀ ਹੈਰਾਨੀ ਹੁੰਦੀ ਹੈ। ਸੋ ਇਸ ਕਰਕੇ ਅੱਜ ਇਹਨਾਂ ਨੇ ਪੰਜਾਬੀਆਂ ਨੇ ਬੜਾ ਧੋਖਾ ਕੀਤਾ।
ਕੀ ਸਵਾਲ ਸਰ, ਕਿਵੇਂ ਦੇਖ ਰਹੇ ਹੋ ਕਿ ਸਰਕਾਰ ਵਿਰੋਧੀਆਂ ਦੇ ਸਵਾਲਾਂ ਤੋਂ ਡਰਦੀ ਹੋਈ ਇਸ ਤਰੀਕੇ ਨਾਲ ਸੈਸ਼ਨ ਨੂੰ ਹੋਰ ਵੀ ਛੋਟਾ ਕਰ ਰਹੀ ਹੈ? ਕਿਉਂਕਿ ਲਗਾਤਾਰ ਵਿਰੋਧੀ ਧਿਰ ਇਹ ਕਹਿ ਰਹੀ ਸੀ ਵੀ ਅਸੀਂ ਭਾਈ ਲੈਂਡ ਪੂਲਿੰਗ ਦੀ ਗੱਲ ਕਰ ਰਹੇ ਹਾਂ, ਅਸੀਂ ਕਾਨੂੰਨ ਵਿਵਸਥਾ ਦੀ ਗੱਲ ਕਰ ਰਹੇ ਹਾਂ, ਕਿ ਇਹਨਾਂ ਸਵਾਲਾਂ ਤੋਂ ਡਰਦੇ ਹੋਏ ਸਿਰਫ ਔਰ ਸਿਰਫ ਸਰਕਾਰ ਪਿੱਛੇ ਹਟ ਰਹੀ ਹੈ, ਸੈਸ਼ਨ ਛੋਟਾ ਕਰ ਰਹੀ ਹੈ?
ਦੇਖੋ, ਸਵਾਲ ਕੋਈ ਇੱਕ ਦੋ ਨਹੀਂ ਗਏ ਲਖਵਿੰਦਰ ਜੀ ਜਿਨ੍ਹਾਂ ਤੋਂ ਭੱਜਦੀ ਆ। ਮਤਲਬ ਸਵਾਲ ਇਹ ਵੀ ਹੈ ਕਿ ਇਹ ਇਕੱਲੇ ਵਿਧਾਨ ਸਭਾ ਚੋਂ ਨਹੀਂ ਭੱਜਦੇ, ਇਹ ਤੁਹਾਡੇ ਮੇਰੇ ਵਰਗੇ ਜਿਹੜੇ ਪੱਤਰਕਾਰ ਨੇ ਉਹਨਾਂ ਦੇ ਸਵਾਲਾਂ ਤੋਂ ਵੀ ਭੱਜਦੇ ਆ। ਹੁਣ ਤਾਂ ਜਿਹੜੇ ਆਮ ਲੋਕ ਸਵਾਲ ਜੇ ਕਰਦੇ ਆ, ਜੇ ਕੋਈ ਬੰਦੇ ਇਹਨਾਂ ਨੂੰ ਸਵਾਲ ਕਰਨ ਕਿਸੇ ਇਹਨਾਂ ਦੇ ਉਹਦੇ ਵਿੱਚ ਵੀ ਆ ਜਾਂਦੇ ਆ ਰੋਡ ਸ਼ੋਅ 'ਚ, ਤਾਂ ਉਹਨੂੰ ਵੀ ਜਿਹੜਾ ਗ੍ਰਿਫਤਾਰ ਕਰਵਾ ਲੈਂਦੇ ਆ। ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਸਵਾਲਾਂ ਤੋਂ ਇਸ ਤਰੀਕੇ ਦੇ ਨਾਲ ਭੱਜ ਕਿਉਂ ਰਹੇ ਆ। ਸਿਰਫ ਵਿਧਾਨ ਸਭਾ ਚੋਂ ਨਹੀਂ ਭੱਜਦੇ, ਬਾਹਰੋਂ ਵੀ ਭੱਜ ਰਹੇ ਆ। ਜਿਨ੍ਹਾਂ ਨੂੰ ਭੈਣਾਂ ਕਹਿ ਕੇ ਇਹਨਾਂ ਨੇ ਰੱਖੜੀ ਬਣਵਾਈਆਂ, ਬਾਅਦ ਦੇ ਵਿੱਚ ਉਹਨਾਂ ਨੂੰ ਪੂਰਾ ਭੈਣ ਦੇ ਤੌਰ ਤੇ ਪ੍ਰਚਾਰ ਕੀਤਾ, ਦੂਜੀਆਂ ਸਰਕਾਰਾਂ ਦੇ ਖਿਲਾਫ ਉਹਨਾਂ ਤੋਂ ਕਰਵਾਇਆ, ਉਹ ਵੀ ਜਿਹੜੇ ਬੰਦੇ ਉਹਨਾਂ ਉਹ ਉਹ ਵੀ ਜਿਹੜੀਆਂ ਜਿਹੜੀਆਂ ਬੀਬੀਆਂ ਨੂੰ ਹੁਣ ਜਿਹੜਾ ਉਹ ਮਿਲਦੇ ਨਹੀਂਗੇ। ਤਾਂ ਇਸ ਕਰਕੇ ਇਹ ਸਿਰਫ ਵਿਧਾਨ ਸਭਾ ਚੋਂ ਨਹੀਂ ਭੱਜ ਰਹੇ ਸਵਾਲਾਂ ਤੋਂ, ਔਰ ਸਵਾਲ ਕੋਈ ਇੱਕ ਦੋ ਜਾਂ ਅੱਜ ਦੇ ਨਹੀਂਗੇ, ਸਵਾਲ ਲਗਾਤਾਰ ਹੀ ਸ਼ੁਰੂ ਹੋਈ ਜਾ ਰਹੇ ਆ ਔਰ ਸਵਾਲਾਂ ਤੋਂ ਬਿਲਕੁਲ ਜਿਹੜਾ ਉਹ ਭੱਜ ਰਿਹਾ ਵਿਧਾਨ ਸਭਾ ਦੇ ਅੰਦਰ ਵੀ ਤੇ ਵਿਧਾਨ ਸਭਾ ਤੋਂ ਬਾਹਰ ਵੀ। ਤੁਹਾਨੂੰ ਚੇਤਾ ਹੋਊ ਲਖਵਿੰਦਰ ਜੀ, ਮੈਂ ਪਹਿਲਾਂ ਵੀ ਤੁਹਾਨੂੰ ਇਹ ਜਿਹੜੀ ਆ ਗੱਲ ਕਹੀ ਸੀਗੀ ਕਿ ਭਾਈ ਇਹ ਵਿਰੋਧੀ ਠੀਕ ਆ ਮੰਗ ਕਰੀ ਜਾਂਦੇ ਆ ਵਿਧਾਨ ਸਭਾ ਸੈਸ਼ਨ ਜਿਹੜਾ ਉਹ ਚਾਰ ਦਿਨ ਦਾ ਕਰਨ ਦੀ, ਯਾਨੀ ਕਿ ਦੋ ਦਿਨ ਦਾ ਤਾਂ ਸੀਗਾ ਹੀ ਤੇ ਦੋ ਦਿਨ ਹੋਰ ਵਧਾਉਣ ਦੀ ਜਿਹੜੀ ਆ ਇਹ ਗੱਲ ਕਹਿ ਰਹੇ ਸੀਗੇ।
ਜੀ
ਪਰ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀਗਾ ਕਿ ਬਿਲਕੁਲ ਨਹੀਂ ਵਧਾਇਆ ਜਾਣਾ, ਬਿਲਕੁਲ ਨਹੀਂ ਵਧਾਇਆ ਜਾਣਾ, ਇਹਨਾਂ ਨੇ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਵਧਾਉਣਾ, ਕਿਉਂਕਿ ਇਹਨਾਂ ਦਾ ਪਿਛਲੇ ਸਾਢੇ ਤਿੰਨ ਸਾਲ ਦਾ ਇਤਿਹਾਸ ਬੋਲਦਾ। ਜਦੋਂ ਵਿਰੋਧੀਆਂ ਨੇ ਕਿਹਾ ਉਦੋਂ ਵੀ ਨਹੀਂ ਵਧਾਇਆ, ਤੇ ਜਦੋਂ ਇਹਨਾਂ ਦੇ ਆਪਣੇ ਐਮਐਲਏ ਕਹਿੰਦੇ ਰਹੇ ਆ ਉਦੋਂ ਵੀ ਨਹੀਂ ਵਧਾਇਆ। ਵਧਾਉਣਾ ਤਾਂ ਲਖਵਿੰਦਰ ਜੀ ਦੋ ਤੋਂ ਚਾਰ ਦਿਨ ਦਾ ਤਾਂ ਕੀ ਕਰਨਾ ਸੀਗਾ ਇਹਨਾਂ ਨੇ, ਸੈਸ਼ਨ ਤਾਂ ਸਗੋਂ ਦੀ ਮਤਲਬ ਇੱਕ ਦਿਨ ਦਾ ਵੀ ਪੂਰਾ ਨਹੀਂ ਚਲਾਉਣਾ। ਇਹ ਕਹਿੰਦੇ ਨਾ ਦੋ ਦਿਨ ਦਾ, ਇਹ ਜਿਹੜਾ ਦੋ ਦਿਨ ਦਾ ਕਿਹਾ ਸੀ ਉਹ ਦੋ ਦਿਨ ਦਾ ਹੀ ਪੂਰਾ ਇਹਨਾਂ ਨੇ ਨਹੀਂ ਚਲਾਉਣਾ, ਚਾਰ ਦਿਨ ਦਾ ਤਾਂ ਇਹਨਾਂ ਨੇ ਚਲਾਉਣਾ ਹੀ ਕੀ ਹੈ। ਸੋ ਇਸ ਕਰਕੇ ਬਹੁਤ ਵੱਡੇ ਜਿਹੜੇ ਆ ਸਵਾਲ ਖੜੇ ਹੋ ਰਹੇ ਆ ਇਹਨਾਂ ਦੇ ਉੱਪਰ, ਤੇ ਇਹ ਵਾਕਈ ਸਵਾਲਾਂ ਤੋਂ ਭੱਜ ਰਿਹਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਇਹ ਸਿਰਫ ਵਿਧਾਨ ਸਭਾ ਦੇ ਅੰਦਰ ਹੀ ਨਹੀਂ, ਸਗੋਂ ਦੀ ਵਿਧਾਨ ਸਭਾ ਦੇ ਬਾਹਰ ਵੀ ਲਖਵਿੰਦਰ ਜੀ ਅਕਸਰ ਭੱਜਦੇ ਦਿਖਾਈ ਦਿੰਦੇ ਆ। ਔਰ ਜਿਹੜੇ ਪੱਤਰਕਾਰ ਸਵਾਲ ਕਰਦੇ ਉਹਨਾਂ ਤੇ ਪਰਚੇ ਪਾਉਂਦੇ ਆ, ਜਿਹੜੇ ਇਹਨਾਂ ਨੂੰ ਇਹਨਾਂ ਦੇ ਜਨ ਸਭਾਵਾਂ ਦੇ ਵਿੱਚ ਸੰਬੋਧਨ ਸੰਬੋਧਨ ਕਰਦਿਆਂ ਨੂੰ ਸਵਾਲ ਕਰਨ ਚਲੇ ਜਾਂਦੇ ਆ, ਉਹਨਾਂ ਨੂੰ ਪੁਲਿਸ ਮੂੰਹ ਕੁੱਟ-ਕੁੱਟ ਕੇ ਕਿਵੇਂ ਉਹਨਾਂ ਨੂੰ ਕੁੱਟ-ਕੁੱਟ ਕੇ ਲਿਜਾਂਦੀ ਆ, ਆਪਾਂ ਦੇਖੀਏ ਤਸਵੀਰਾਂ ਕਈ ਵਾਰ ਜਿਹੜੀਆਂ ਉਹ ਆਈਆਂ ਨੇ। ਜਿਨ੍ਹਾਂ ਨੂੰ ਮੁੱਖ ਮੰਤਰੀ Bhagwant Maan ਕਦੇ ਧਰਨਿਆਂ 'ਚ ਬਹਿ ਕੇ ਮਿਲਣ ਜਾਂਦੇ ਸੀ, ਉਹਨਾਂ ਦੀਆਂ ਹੁਣ ਪੱਗਾਂ ਲਹਾਉਂਦੇ ਆ, ਇਹਨਾਂ ਦੇ ਘਰ ਤੱਕ ਨਹੀਂ ਪਹੁੰਚਣ ਦਿੱਤਾ ਜਾ ਰਿਹਾ, ਉਹਨਾਂ ਦੀਆਂ ਚੁੰਨੀਆਂ ਪੜਵਾਉਂਦੇ, ਉਹਨਾਂ ਦੇ ਡਾਂਗਾ ਸੋਟਾ ਪਰਾਉਂਦੇ ਆ।
ਜੀ
ਸੋ ਬਹੁਤ ਸਿਚੁਏਸ਼ਨ ਜਿਹੜੀ ਆ ਲਖਵਿੰਦਰ ਜੀ ਬਦਲ ਚੁੱਕੀ।
ਸਰ, ਚਲੋ ਅੱਜ ਦਾ ਦਿਨ ਤਾਂ ਜਿਹੜਾ ਸੈਸ਼ਨ ਚਲਾ ਗਿਆ ਚਲਾ ਗਿਆ, ਗਿਆਰਾਂ ਮਿੰਟ ਤੋਂ ਬਾਅਦ ਮੁਲਤਵੀ ਕਰ ਦਿੱਤਾ ਗਿਆ। ਕੱਲ ਦੀ ਗੱਲ ਕੀਤੀ ਵੀ ਕੱਲ ਦਸ ਵਜੇ ਫਿਰ ਤੋਂ ਸ਼ੁਰੂਆਤ ਹੋਵੇਗੀ ਨਵੇਂ ਦਿਨ ਦੀ। ਲੇਕਿਨ ਨਵੇਂ ਦਿਨ ਦਾ ਜਿਹੜਾ ਅਹਿਮ ਸੀ ਬਿੱਲ ਸੀਗਾ, ਜਿਹੜੇ ਬਿੱਲ ਦੇ ਕਾਰਨ ਸ਼ਾਇਦ ਸੈਸ਼ਨ ਸੱਦਿਆ ਗਿਆ ਸੀਗਾ ਪੰਜਾਬ ਸਰਕਾਰ ਦੇ ਵੱਲੋਂ, ਉਹ ਸੀ ਬੇਅਦਬੀਆਂ ਦੇ ਉੱਪਰ ਸਖਤ ਕਾਨੂੰਨ ਬਣਾਉਣ ਨੂੰ ਲੈ ਕੇ। ਲੇਕਿਨ ਅੱਜ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਉਹਦੇ ਉੱਪਰ ਵੀ ਟਾਲਾ ਵੱਟਦੇ ਨਜ਼ਰ ਆਏ। ਉਹ ਕਹਿੰਦੇ ਜੀ ਬਿੱਲ ਤਾਂ ਹਜੇ ਖਰੜਾ ਤਿਆਰ ਕਰਨਾਗਾ। ਜੇਕਰ ਖਰੜਾ ਤਿਆਰ ਹੀ ਨਹੀਂ ਹੋਇਆ ਫਿਰ ਸੈਸ਼ਨ ਸੱਦਣ ਦੀ ਇੰਨੀ ਕਾਹਲੀ ਕੀ ਸੀ? ਜੇ ਹੁਣ ਖਰੜਾ ਹੀ ਤਿਆਰ ਨਹੀਂ ਤਾਂ ਕੱਲ ਬਿੱਲ ਪੇਸ਼ ਕਿਸ ਤਰੀਕੇ ਨਾਲ ਕਰਨਗੇ ਵਿਧਾਨ ਸਭਾ ਦੇ ਵਿੱਚ? ਕਿਵੇਂ ਦੇਖ ਰਹੇ ਹੋ ਬੇਅਦਬੀਆਂ ਦੇ ਉੱਪਰ ਸਖਤ ਕਾਨੂੰਨ ਦੇ ਬਿੱਲ ਨੂੰ ਲੈ ਕੇ?
ਦੇਖੋ ਲਖਵਿੰਦਰ ਜੀ, ਮੈਂ ਸੁਣ ਰਿਹਾ ਸੀ ਜਦੋਂ ਮੁੱਖ ਮੰਤਰੀ Bhagwant Maan ਨੇ ਅੱਜ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਇਹ ਪ੍ਰੈਸ ਕਾਨਫਰੰਸ ਕੀਤੀ, ਤਾਂ ਉਹਦੇ ਵਿੱਚ ਬਹੁਤ ਸਾਰੇ ਫੈਸਲੇ ਜਿਹੜੇ ਉਹਨਾਂ ਨੇ ਦੱਸੇ ਕਿ ਭਾਈ ਅਸੀਂ ਆਹ ਫੈਸਲਾ ਕਰ ਲਿਆ ਜੀ, ਅਸੀਂ ਉਹ ਫੈਸਲਾ ਕਰ ਲਿਆ ਜੀ, ਅਸੀਂ ਦਸ ਲੱਖ ਤੱਕ ਦਾ ਬੀਮਾ ਦੇਤਾ ਜੀ, ਇੱਕ ਸੌ ਇਕਾਨਵੇਂ ਬੰਦਿਆਂ ਦੀਆਂ ਐਪਲੀਕੇਸ਼ਨਾਂ ਤੇ ਇਦਾਂ ਕਰ ਲਿਆ ਜੀ, ਉਦਾਂ ਕਰ ਲਿਆ ਜੀ। ਬੜੀਆਂ ਚੀਜ਼ਾਂ ਲਖਵਿੰਦਰ ਜੀ ਇਹਨਾਂ ਨੇ ਕਿਹਾ ਕਿ ਅਸੀਂ ਬੀਬੀਆਂ ਸਰਪੰਚਾਂ ਨੂੰ ਜਿਹੜਾ ਹੈਗਾ ਹਜੂਰ ਸਾਹਿਬ ਦੇ ਦਰਸ਼ਨ ਜਿਹੜੇ ਆ ਉਹ ਕਰਵਾਵਾਂਗੇ, ਐਂ ਕਰਾਂਗੇ, ਉਹ ਐਂ ਕਰਾਂਗੇ, ਬੜਾ ਕੁਝ ਕਿਹਾ। ਪਰ ਮੈਨੂੰ ਉਹ ਸੁਣਾਈ ਨਹੀਂ ਦਿੱਤੇ ਕਿਤੇ ਕਹਿੰਦੇ ਕਿ ਭਾਈ ਅਸੀਂ ਬੇਅਦਬੀ ਮਸਲੇ ਦੇ ਉੱਪਰ ਜਿਹੜਾ ਉਹ ਲੈ ਕੇ ਆ ਰਹੇ ਹਾਂ ਵਿਧਾਨ ਸਭਾ ਦੇ ਅੰਦਰ। ਪੱਤਰਕਾਰਾਂ ਨੇ ਜਦੋਂ ਪੁੱਛਿਆ, ਕਹਿੰਦੇ ਜੀ ਲੈ ਕੇ ਆ ਰਹੇ ਹਾਂ, ਲੈ ਕੇ ਆ ਰਹੇ ਹਾਂ, ਪਰ ਉਹਦਾ ਹਲੇ ਖਰੜਾ ਜਿਹੜਾ ਉਹ ਤਿਆਰ ਨਹੀਂ ਹੈਗਾ ਚੰਗੀ ਤਰ੍ਹਾਂ, ਉਹ ਹਲੇ ਜਿਹੜੀ ਲੈ ਆਵਾਂਗੇ, ਇਕੱਲਾ ਬਿੱਲ ਲਿਆਵਾਂਗੇ ਤੇ ਉਹ ਜੀ ਬਾਅਦ ਦੇ ਵਿੱਚ ਉਹਨਾਂ ਸੰਸਥਾਵਾਂ ਦੇ ਨਾਲ ਗੱਲ ਕਰਾਂਗੇ। ਪਹਿਲਾਂ ਤਾਂ ਇਹਨਾਂ ਨੇ ਉਹ ਵੀ ਕਲੀਅਰ ਨਹੀਂ ਕੀਤਾ, ਕਹਿੰਦੇ ਜੀ ਹਾਂ ਲਿਆਵਾਂਗੇ ਆਪਾਂ, ਤੇ ਉਹ ਹਲੇ ਜੀ ਉਹਨਾਂ ਨਾਲ ਸੰਸਥਾਵਾਂ ਨਾਲ ਗੱਲ ਕਰਨੀ ਆ ਜੀ, ਸਾਰਿਆਂ ਦੇ ਨਾਲ ਗੱਲ ਕਰਨੀ ਆ, ਫਿਰ ਉਹਨਾਂ ਨਾਲ ਗੱਲ ਕਰਕੇ ਜੀ ਆਪਾਂ ਖਰੜਾ ਬਣਾਉਣਾ ਹੈਗਾ। ਤੇ ਪੱਤਰਕਾਰ ਕਹਿੰਦੇ ਇਹਦਾ ਮਤਲਬ ਫਿਰ ਕੱਲ੍ਹ ਨੂੰ ਤੁਸੀਂ ਨਹੀਂ ਲਿਆ ਰਹੇ? ਨਹੀਂ ਨਹੀਂ ਲਿਆ ਰਹੇ ਹਾਂ। ਉਹ ਫੇਰ ਉਹਨਾਂ ਨੇ ਪੁੱਛਿਆ ਵੀ ਕੱਲ੍ਹ ਨੂੰ ਲੈ ਕੇ ਆ ਰਹੇ ਹੋ ਜਾਂ ਫੇਰ ਲੈ ਕੇ ਆ ਰਹੇ ਹੋ? ਹਾਂ ਹਾਂ ਲਿਆ ਰਹੇ ਹਾਂ, ਫੇਰ ਲਿਆ ਰਹੇ ਹਾਂ। ਫਿਰ ਜਦੋਂ ਪੱਤਰਕਾਰਾਂ ਨੇ ਧੱਕੇ ਨਾਲ ਪੁੱਛਿਆ ਕਿ ਭਾਈ ਕੱਲ੍ਹ ਨੂੰ ਲਿਆ ਰਹੇ ਜਾਂ ਨਹੀਂ, ਹਾਂ ਕਹਿੰਦੇ ਕੱਲ੍ਹ ਨੂੰ ਲਿਆ ਰਹੇ ਹਾਂ, ਪਰ ਉਹਦਾ ਪ੍ਰੋਪਰ ਜਿਹੜਾ ਉਹ ਖਰੜਾ ਤਿਆਰ ਨਹੀਂ ਹੈਗਾ। ਜੇ ਪ੍ਰੋਪਰ ਉਹਦਾ ਖਰੜਾ ਤਿਆਰ ਨਹੀਂ ਹੈ ਤਾਂ ਫਿਰ ਵਿਧਾਨ ਸਭਾ ਦੇ ਵਿੱਚ ਉਹਨੂੰ ਪੇਸ਼ ਕਰਨ ਦੀ ਇੰਨੀ ਕਾਹਲੀ ਕਿਉਂ ਆ? ਪੰਜਾਬ ਦੀਆਂ ਭਾਵਨਾਵਾਂ ਦੇ ਨਾਲ, ਪੰਜਾਬੀਆਂ ਦੀਆਂ ਭਾਵਨਾਵਾਂ ਦੇ ਨਾਲ, ਧਾਰਮਿਕ ਭਾਵਨਾਵਾਂ ਦੀਆਂ ਨਾਲ, ਕਿਸੇ ਇੱਕ ਗ੍ਰੰਥ ਦੀ ਗੱਲ ਨਹੀਂ ਹੈ ਇਹਦੇ ਵਿੱਚ, ਕਿਸੇ ਇੱਕ ਚੀਜ਼ ਦੀ ਬੇਅਦਬੀ ਦੀ ਗੱਲ ਨਹੀਂ ਹੈ ਇਹਦੇ ਵਿੱਚ, ਇਹਦੇ ਵਿੱਚ ਸਾਰੇ ਧਰਮਾਂ ਦੀ ਗ੍ਰੰਥਾਂ ਦੀ ਬੇਅਦਬੀ ਦੀ ਗੱਲ ਹੈ। ਔਰ ਇਸ ਦੇ ਉੱਪਰ ਇੱਕ ਬਹੁਤ ਅਹਿਮ ਕਾਨੂੰਨ ਜਿਹੜਾ ਲੈ ਕੇ ਆਉਣਾ, ਤਾਂ ਫਿਰ ਉਸ ਕਾਨੂੰਨ ਨੂੰ ਐਡੀ ਛੇਤੀ ਪੇਸ਼ ਕਰਨ ਦੀ ਤੁਹਾਡੇ ਕੋਲ ਕਾਹਲੀ ਕੀ ਹੈਗੀ ਆ, ਜਦ ਤੁਸੀਂ ਉਹਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਵਰਕ ਹੀ ਜਿਹੜਾ ਉਹ ਨਹੀਂ ਕਰ ਪਾਏ, ਜਦੋਂ ਉਹਦੇ ਵਿੱਚ ਤੁਸੀਂ ਪ੍ਰੋਪਰ ਤਰੀਕੇ ਦੇ ਨਾਲ ਖਰੜਾ ਹੀ ਤਿਆਰ ਨਹੀਂ ਜਿਹੜਾ ਕਰ ਸਕੇ, ਤਾਂ ਫਿਰ ਉਹਨੂੰ ਐਡੀ ਛੇਤੀ ਲਿਆਉਣ ਦੀ ਕਾਹਲੀ ਕੀ ਪੈ ਗਈ, ਇਹ ਸਮਝ ਨਹੀਂ ਆਉਂਦੀ। ਜਦ ਕਿ ਲਿਆ ਕਿਹਾ ਤੁਸੀਂ ਇਹ ਸੀਗਾ ਕਿ ਵਿਧਾਨ ਸਭਾ ਸੈਸ਼ਨ ਅਸੀਂ ਬੁਲਾ ਰਹੇ ਹਾਂ ਸਪੈਸ਼ਲ ਇਸ ਕਰਕੇ ਕਿ ਭਾਈ ਜਿਹੜਾ ਅਸੀਂ ਬੇਅਦਬੀ ਦਾ ਜਿਹੜਾ ਉਹ ਇਹ ਕਾਨੂੰਨ ਜਿਹੜਾ ਉਹ ਲੈ ਕੇ ਆਉਣਾ ਹੈਗਾ। ਉਧਰੋਂ ਸੁਨੀਲ ਜਾਖੜ ਨੇ ਤਾਂ ਹੱਦ ਕਰਤੀ, ਉਹਨਾਂ ਨੇ ਕਹਿਤਾ ਕਿ ਭਾਈ ਤੁਸੀਂ ਦੱਸੋ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਰਗਾੜੀ ਜਦੋਂ ਉੱਥੇ ਪਾਠ ਰਖਾਇਆ ਹੋਇਆ ਸੀਗਾ ਤਾਂ ਉੱਥੇ ਤੁਸੀਂ ਗਏ ਸੀਗੇ, ਉੱਥੇ ਜਾ ਕੇ ਤੁਹਾਡੇ ਤੇ ਇਲਜ਼ਾਮ ਲੱਗੇ ਕਿ ਤੁਸੀਂ ਸ਼ਰਾਬ ਪੀ ਕੇ ਆਏ ਹੋ, ਲੋਕਾਂ ਨੇ ਉੱਥੋਂ ਤੁਹਾਨੂੰ ਦਵੱਲਿਆ, ਲੋਕਾਂ ਨੇ ਉੱਥੋਂ ਤੁਹਾਨੂੰ ਭਜਾਇਆ, ਤਾਂ ਫਿਰ ਉਸ ਕੇਸ ਨੂੰ ਤੁਸੀਂ ਬੇਅਦਬੀ ਦੇ ਵਿੱਚ ਲਾਓਗੇ ਕਿ ਨਹੀਂ ਲਾਓਗੇ? ਇੱਧਰ ਨੂੰ ਤੁਸੀਂ ਕਿੱਧਰ ਨੂੰ ਲੈ ਕੇ ਜਾਓਗੇ? ਤਾਂ ਉਸ ਚੀਜ਼ ਦਾ ਵੀ ਜਿਹੜਾ ਮੁੱਖ ਮੰਤਰੀ ਨੇ ਜਿਹੜਾ ਉਹ ਜਵਾਬ ਜਿਹੜਾ ਜ਼ਰੂਰੀ ਦੇਣਾ ਅੱਜ ਜਿਹੜਾ ਉਹ ਨਹੀਂ ਸਮਝਿਆ। ਕੋਈ ਵਿਧਾਨ ਸਭਾ ਦੇ ਵਿੱਚ ਉਸ ਤਰੀਕੇ ਦਾ ਕਾਨੂੰਨ ਜਿਹੜਾ ਬੇਅਦਬੀ ਦਾ ਲੈ ਕੇ ਆਉਣਾ ਇਹਨਾਂ ਤੋਂ ਬਣਿਆ ਨਹੀਂ ਹੈ। ਸਿਰਫ ਇਹਨਾਂ ਨੇ ਖਾਨਾ ਪੂਰਤੀ ਕਰਨੀ ਸੀ, ਉਹਦੇ ਬਹਾਨੇ ਸਿਰਫ ਸੈਸ਼ਨ ਸੱਦਣਾ ਸੀ ਔਰ ਸੈਸ਼ਨ ਸੱਦ ਕੇ ਸਿਰਫ ਔਰ ਸਿਰਫ ਬਿਕਰਮ ਸਿੰਘ ਮਜੀਠੀਆ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਇਹਨਾਂ ਨੇ ਕੱਲ ਨੂੰ ਸਿਰਫ ਹੰਗਾਮਾ ਕਰਨਾ, ਕੁਝ ਨਹੀਂ ਕੱਲ ਨੂੰ ਇਹਨਾਂ ਨੇ ਕਰਨਾ, ਸਿਰਫ ਬੇਅਦਬੀ ਦੇ ਨਾਂ ਦੇ ਉੱਪਰ ਇਹ ਸਪੈਸ਼ਲ ਸੈਸ਼ਨ ਸੱਦਿਆ ਤੇ ਉਹ ਇਹਨਾਂ ਤੋਂ ਖਰੜਾ ਤਿਆਰ ਨਹੀਂ ਹੋਇਆ, ਉਹ ਇਹਨਾਂ ਤੋਂ ਉਸ ਤਰੀਕੇ ਨਾਲ ਪੇਸ਼ ਨਹੀਂ ਕੀਤਾ ਜਾਣਾ ਤੇ ਸਿਰਫ ਇਹ ਬਹਾਨਾ ਸੀਗਾ। ਨਿਸ਼ਾਨਾ ਅਸਲ ਦੇ ਵਿੱਚ ਲਖਵਿੰਦਰ ਜੀ ਇਹ ਸੀਗਾ ਕਿ ਬਿਕਰਮ ਸਿੰਘ ਮਜੀਠੀਆ ਦੇ ਬਹਾਨੇ ਜਿਹੜੇ ਦੂਜੇ ਲੀਡਰ ਨੇ, ਚਾਹੇ ਚੰਨੀ ਨੇ, ਚਾਹੇ ਬਾਜਵਾ ਨੇ, ਚਾਹੇ ਜਿਹੜੇ ਮਰਜ਼ੀ ਨੇ, ਉਹ ਸੁਖਪਾਲ ਖਹਿਰਾ ਨੇ, ਚਾਹੇ ਗਾਂਧੀ ਨੇ, ਚਾਹੇ ਬਿੱਟੂ ਨੇ, ਉਹਨਾਂ ਨੂੰ ਬਦਨਾਮ ਕੀਤਾ ਜਾਵੇ।
ਜੀ
ਹੁਣ ਮੈਂ ਕਹਿਣਾ ਕਿ ਜੇ ਲੀਡਰ ਚੰਗੇ ਹੋਣ, ਇਹਨਾਂ ਨੂੰ ਪੁੱਛ ਲੈਣ ਕਿ ਭਾਈ ਤੁਸੀਂ ਫਿਰ ਜੇ ਉਸ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਫੜੇ ਹੋਣ ਕਰਕੇ ਸਾਨੂੰ ਟਾਰਗੇਟ ਕਰਦੇ ਹੋ, ਤਾਂ ਤੁਸੀਂ ਤਾਂ ਰੌਲਾ ਇਹ ਪਾਇਆ ਸੀਗਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਡਰੱਗ ਤਸਕਰੀ ਦੇ ਵਿੱਚ ਫੜਿਆ, ਤਾਂ ਫਿਰ ਦੱਸੋ ਗਿਆਰਾਂ ਦਿਨਾਂ ਦੇ ਰਿਮਾਂਡ ਦੇ ਦੌਰਾਨ ਤੁਹਾਨੂੰ ਡਰੱਗ ਕੇਸ ਦੇ ਰਿਲੇਟਡ ਕੀ ਕੁਝ ਮਿਲ ਗਿਆ, ਕੀ ਕੁਝ ਬਿਕਰਮ ਸਿੰਘ ਮਜੀਠੀਆ ਦੇ ਅਗੇਂਸਟ ਲੈ ਕੇ ਆਏ ਹੋ? ਕੱਲ ਨੂੰ ਮੁੱਖ ਮੰਤਰੀ Bhagwant Maan ਨੂੰ ਇਹ ਵੀ ਚੀਜ਼ਾਂ ਜਿਹੜੀਆਂ ਉਹ ਦੱਸਣੀਆਂ ਚਾਹੀਦੀਆਂ ਨੇ ਕਿ ਭਾਈ ਠੀਕ ਆ, ਮੈਂ ਡਰੱਗ ਤਸਕਰੀ ਦੇ ਵਿੱਚ ਫੜਿਆ ਸੀ, ਇਹ ਲੋਕ ਉਹਦੀ ਸਪੋਰਟ ਕਰਦੇ ਸੀ ਤੇ ਮੈਂ ਫੜਨ ਤੋਂ ਬਾਅਦ ਗਿਆਰਾਂ ਦਿਨਾਂ ਦੇ ਬਾਅਦ ਆਹ ਚੀਜ਼ਾਂ ਜਿਹੜੀਆਂ, ਇੰਨਾ ਡਰੱਗ ਫੜਿਆ ਗਿਆ, ਇੰਨਾ ਉਹ ਫੜਿਆ ਗਿਆ, ਇਹ ਕੱਲ ਨੂੰ ਵਿਧਾਨ ਸਭਾ ਦੇ ਵਿੱਚ ਦੱਸਣਾ ਚਾਹੀਦਾ। ਇਹਨਾਂ ਤੋਂ ਕੁਝ ਵੀ ਪੇਸ਼ ਨਹੀਂ ਹੋਇਆ, ਡਰੱਗ ਨਾਲ ਇੱਕ ਵੀ ਚੀਜ਼ ਨਹੀਂ ਰਿਲੇਟਡ ਮਿਲੀ, ਡਰੱਗ ਦੇ ਨਾਲ ਕੇਸ ਨਹੀਂ ਜੋੜਿਆ ਗਿਆ। ਡਰੱਗ ਦਾ ਤਾਂ ਤਾਂ ਛੱਡੋ, ਜਿਹੜਾ ਆਮਦਨ ਦਾ ਵੱਧ ਆਮਦਨੀ ਵਾਲਾ ਕੇਸ ਵੀ ਬਣਾਇਆ ਸੀ ਉਹਦੇ ਵਿੱਚ ਵੀ ਲਖਵਿੰਦਰ ਜੀ ਕੁਝ ਨਹੀਂ ਮਿਲਿਆ। ਵਿਰੋਧੀ ਜੇ ਚੰਗੇ ਹੋਣ ਤਾਂ ਮੂੰਹ ਤੇ ਛੱਡ ਛੱਡ ਦੱਸਣ ਕਿ ਭਾਈ ਦੱਸ ਲਿਆ ਕੱਢ ਕੇ ਕਿੱਥੇ ਆ, ਤੂੰ ਸਾਨੂੰ ਕਹਿੰਦਾ ਸੀਗਾ ਕਿ ਬਿਕਰਮ ਦੀ ਇਹਨਾਂ ਨੇ ਨਜਾਇਜ਼ ਸਪੋਰਟ ਕੀਤੀ, ਲੈ ਦੱਸ ਇੱਥੇ। ਹਾਲਾਂਕਿ ਉਹਨਾਂ ਨੇ ਸਪੋਰਟ ਇਸ ਤਰੀਕੇ ਨਾਲ ਨਹੀਂ ਕੀਤੀ, ਉਹਨਾਂ ਨੇ ਜਦ ਕਿ ਪਰਚਾ ਹੀ ਚੰਨੀ ਨੇ ਦਰਜ ਕੀਤਾ ਸੀ, ਜਦ ਕਿ ਉਹਨਾਂ ਨੇ ਪੁੱਛਿਆ ਇਹਨੂੰ ਕਿ ਭਾਈ ਦੱਸ ਜੇ ਉਹਦੇ ਵਿੱਚ ਕੁਝ ਕੀਤਾ ਤਾਂ ਦੱਸ, ਪਰ ਆਮਦਨੀ ਦਾ ਕੇਸ ਤੂੰ ਤਾਂ ਬਣਾਇਆ ਕਿ ਉਹ ਤੈਨੂੰ ਥਾਪੀਆਂ ਮਾਰਦਾ। ਗੱਲ ਵੀ ਜਿਹੜੀ ਉਹ ਸੱਚੀ ਸੀ। ਕੱਲ ਮੁੱਖ ਮੰਤਰੀ ਨੂੰ ਜਵਾਬ ਦੇਣਾ ਚਾਹੀਦਾ ਕਿ ਗਿਆਰਾਂ ਦਿਨਾਂ ਦੇ ਰਿਮਾਂਡ ਦੇ ਦੌਰਾਨ ਤੂੰ ਜਿਹੜਾ ਉੱਥੇ ਕੀ ਕੁਝ ਕੀਤਾ। ਸਿਰਫ ਇਹੀ ਉਹਨੇ ਵਿਰੋਧੀਆਂ ਦੀ ਜਿਹੜੀ ਆ ਉਹ ਕਿਰਦਾਰ ਕੁਸ਼ੀ ਕਰਨ ਦੇ ਵਾਸਤੇ ਉੱਥੇ ਵਿਧਾਨ ਸਭਾ ਸੈਸ਼ਨ ਸੱਦਿਆ। ਬੇਅਦਬੀ ਵਾਲਾ ਤਾਂ ਸਿਰਫ ਲੋਕਾਂ ਦੇ ਕੋਲ ਬਹਾਨਾ ਹੀ ਬਣਾਉਣਾ ਸੀ।
ਸਰ, ਦੂਸਰੇ ਪਾਸੇ ਐਲਓਪੀ ਲੀਡਰ ਨੂੰ ਸੁਣਿਆ ਜਾ ਰਿਹਾ ਸੀ, ਉਹ ਬੋਲ ਰਹੇ ਸੀ, ਕਹਿੰਦੇ ਵੀ ਵਿਧਾਨ ਸਭਾ ਕੋਲੇ ਤਾਂ ਅਧਿਕਾਰ ਹੀ ਨਹੀਂ ਹੈਗੇ, ਉਹ ਇਹ ਬਿੱਲ ਬਣਾਏ ਮਤਲਬ ਕਿ ਕਾਨੂੰਨ ਬਣਾ ਹੀ ਨਹੀਂ ਸਕਦੇ, ਕਾਨੂੰਨ ਬਣਾਉਣ ਦਾ ਅਧਿਕਾਰ ਤਾਂ ਪਾਰਲੀਮੈਂਟ ਕੋਲੇ ਹੈਗਾ। ਤੇ ਪਹਿਲਾਂ ਵੀ ਕਹਿ ਰਹੇ ਨੇ ਕਿ ਦੋ ਵਾਰ ਬਿੱਲ ਜੋ ਜਾ ਚੁੱਕਿਆ ਹੈਗਾ, ਲੇਕਿਨ ਉਸ ਵਿੱਚ ਪਰਮਿਸ਼ਨ ਨਹੀਂ ਮਿਲੀ। ਫਿਰ ਇਨ ਇਸ ਮਾਮਲੇ ਦੇ ਉੱਪਰ, ਬੇਅਦਬੀਆਂ ਦੇ ਮਾਮਲੇ ਦੇ ਉੱਪਰ ਇਸ ਬਿੱਲ ਨੂੰ ਇੰਨਾ ਪ੍ਰਚਾਰਿਆ ਕਿਉਂ ਜਾ ਰਿਹਾ?
ਦੇਖੋ ਲਖਵਿੰਦਰ ਜੀ, ਬਹੁਤ ਅਹਿਮ ਮਸਲਾ, ਕਿਉਂਕਿ ਇਹ ਬੇਅਦਬੀ ਵਾਲੇ ਮਸਲੇ ਦੇ ਵਿੱਚ ਬਿਲਕੁਲ ਕਸੂਤੇ ਫਸੇ ਹੋਏ ਆ, ਉਹਦੇ ਵਿੱਚ ਇਹ ਇਨਸਾਫ ਨਹੀਂ ਦੇ ਸਕੇ। ਚੌਵੀ ਘੰਟਿਆਂ ਦਾ ਇਨਸਾਫ ਕਹਿ ਕੇ ਆਏ ਸੀਗੇ ਕਿ ਚੌਵੀ ਘੰਟਿਆਂ 'ਚ ਇਨਸਾਫ ਦੇਵਾਂਗੇ। ਜਿਹੜੇ ਬੰਦੇ ਨੂੰ ਬੇਅਦਬੀਆਂ ਦੇ ਮਸਲੇ ਤੇ ਪੂਰਾ ਵਰਤਿਆ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੂੰ, ਉਹ ਲਗਾਤਾਰ ਪਿਛਲੇ ਸਾਢੇ ਤਿੰਨ ਸਾਲ ਤੋਂ ਪਿੱਟਦੇ ਰਹੇ ਆ ਕਿ ਭਾਈ ਆਪਾਂ ਗੋਲੀ ਕਾਂਡ ਤੇ ਬੇਅਦਬੀਆਂ ਦੇ ਉੱਪਰ ਇਨਸਾਫ ਦਈਏ, ਆਪਣੇ ਵਕੀਲ ਜਿਹੜੇ ਆ ਪੈਰਵਾਈ ਕੋਰਟ ਦੇ ਵਿੱਚ ਸਹੀ ਤਰੀਕੇ ਦੇ ਨਾਲ ਨਹੀਂ ਕਰ ਰਹੇ। ਇਹਨਾਂ ਨੇ ਇਨਸਾਫ ਤਾਂ ਕੀ ਦੇਣਾ ਸੀ, ਉਲਟਾ ਉਹਨੂੰ ਹੀ ਬਾਹਰ ਕੱਢ ਦਿੱਤਾ।
ਹੁਣ ਜਦੋਂ ਲੋਕ ਉਹਨਾਂ ਨੇ ਸਵਾਲ ਕਰਦੇ ਸੀਗੇ, ਹੁਣ ਜਦੋਂ ਸਤਾਈ ਦੇ ਵਿੱਚ ਵੀ ਲੋਕਾਂ ਨੇ ਸਵਾਲ ਕਰਨੇ ਆ, ਤਾਂ ਉਸ ਚੀਜ਼ ਤੋਂ ਬਚਣ ਦੇ ਲਈ ਇਹ ਚੀਜ਼ਾਂ ਲੈ ਆਏ ਆ। ਸਿਰਫ ਔਰ ਸਿਰਫ ਉਹ ਚੀਜ਼ ਦੀ ਖਾਨਾ ਪੂਰਤੀ ਦੇ ਵਾਸਤੇ, ਉਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਇਹ ਲਿਆਏ ਆ। ਹੋਰ ਇਹਨਾਂ ਨੂੰ ਮੈਨੂੰ ਲੱਗਦਾ ਨਹੀਂ ਕੋਈ ਬਹੁਤਾ ਦੁੱਖ ਹੈ ਜਾਂ ਕੋਈ ਹੋਰ ਹੈ, ਕੋਈ ਬਹੁਤੀ ਇਹੋ ਜਿਹੀ ਗੱਲ ਇਹਨਾਂ ਨੂੰ ਲੱਗਦੀ ਨਹੀਂ ਹੈ। ਤੇ ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਲਿਆ ਤਾਂ ਜ਼ਰੂਰ ਸਕਦੇ ਆ, ਸਾਰਾ ਕੁਝ ਲਿਆ ਸਕਦੇ ਆ ਕਾਨੂੰਨ ਤੇ, ਫਿਰ ਠੀਕ ਆ ਅੱਗੇ ਭੇਜ ਦੇਣਗੇ ਰਾਸ਼ਟਰਪਤੀ ਨੂੰ, ਕਾਨੂੰਨ ਬਣ ਜਾਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਪਰ ਇਹ ਆ ਵੀ ਇਹਨਾਂ ਦੀ ਮਨਸ਼ਾ ਹੀ ਕੋਈ ਹੈ ਨਹੀਂ। ਦੇਖੋ
ਜੀ ਬਿਲਕੁਲ ਸਰ, ਚਲੋ ਆਪਾਂ ਥੋੜ੍ਹਾ ਜਿਹਾ ਹੁਣ ਹਟ ਕੇ ਗੱਲ ਕਰੀਏ, ਲੇਕਿਨ ਮਾਮਲਾ ਹੋਰ ਵੀ ਪੇਚੀਦਾ ਹੁੰਦਾ ਜਾ ਰਿਹਾ ਕਿਉਂਕਿ ਮੁੱਖ ਮੰਤਰੀ ਸਾਹਿਬ ਇੱਕ ਵਾਰ ਫਿਰ ਤੋਂ ਪੰਗੇ ਲੈ ਰਹੇ ਨੇ ਕਿਸਾਨਾਂ ਦੇ ਨਾਲ। ਅੱਜ ਮੇਰੇ ਤੋਂ ਪੰਗਾ ਪਿਆ ਗਾ ਕਿਸਾਨਾਂ ਦੇ ਨਾਲ, ਪੰਗਾ ਵੀ ਬੜਾ ਕਸੂਤਾ ਪਿਆ, ਕਿਉਂਕਿ ਇੱਕ ਬੜਾ ਵੱਡਾ ਤੇ ਅਹਿਮ ਬਿਆਨ ਹੈ ਜਿਹੜਾ ਉਹ ਕਿਸਾਨਾਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਦਿੱਤਾ ਗਿਆ। ਉਹ ਪੂਰਾ ਮਾਮਲਾ ਕੀ ਹੈ, ਕਿਹੜਾ ਇਹੋ ਜਿਹਾ ਬਿਆਨ ਸੀ ਜਿਸ ਤੋਂ ਬਾਅਦ ਹੁਣ ਇਹ ਪੰਗਾ ਕਿਸਾਨਾਂ ਤੇ ਸੀਐਮ ਦੀਆਂ ਜੋ ਦੂਰੀਆਂ ਪਹਿਲਾਂ ਸੀ ਹੋਰ ਵੀ ਵੱਧਦੀਆਂ ਦਿਖਾਈ ਦੇ ਰਹੀਆਂ ਨੇ, ਉਹ ਬਿਆਨ ਕੀ ਆ?
ਦੇਖੋ ਲੈਂਡ ਪੂਲਿੰਗ ਦੇ ਮਸਲੇ ਦੇ ਉੱਪਰ ਅੱਜ ਜਦੋਂ ਸਾਡੇ ਪੱਤਰਕਾਰ ਸਾਹਿਬਾਨਾਂ ਨੇ ਇਹਨਾਂ ਨੂੰ ਸਵਾਲ ਪੁੱਛਿਆ ਕਿ ਭਾਈ ਕਿਸਾਨ ਲੀਡਰ ਜਿਹੜੇ ਆ ਜਾਂ ਕਿਸਾਨ ਜਿਹੜੇ ਆ ਉਹ ਇਸ ਤਰੀਕੇ ਨਾਲ ਗੱਲ ਕਹਿ ਰਹੇ ਆ ਕਿ ਭਾਈ ਲੈਂਡ ਪੂਲਿੰਗ ਦੇ ਮਸਲੇ ਦੇ ਉੱਪਰ ਕਿਸਾਨ ਜਿਹੜੇ ਆ ਉਹ ਤੁਹਾਡੇ ਖਿਲਾਫ ਨੇ, ਤੁਸੀਂ ਉਹਨਾਂ ਤੇ ਧੱਕਾ ਕਰ ਰਹੇ ਹੋ। ਤਾਂ ਮੁੱਖ ਮੰਤਰੀ ਨੇ ਕਿਹਾ ਕਿਹੜੇ ਕਿਸਾਨ? ਉਹ ਕਹਿੰਦੇ ਜੀ ਕਿਸਾਨ। ਕਿਸਾਨ ਕਿਹੜੇ? ਕਹਿੰਦਾ ਕਿਸਾਨ ਕਿਹੜੇ, ਤੁਸੀਂ ਕਿਹਨਾਂ ਨੂੰ ਕਿਸਾਨ ਮੰਨਦੇ ਹੋ? ਕਹਿੰਦੇ ਜੀ ਫਿਰ ਕਿਸਾਨ ਲੀਡਰ। ਕਹਿੰਦਾ ਹਾਂ ਕਿਸਾਨ ਲੀਡਰ, ਮਤਲਬ ਜਿਹੜੇ ਕਿਸਾਨ ਲੀਡਰਾਂ ਨੂੰ ਕਦੇ Aam Aadmi Party ਵਾਲੇ ਸਤਾਈ ਦੀਆਂ, ਮਾਫ ਕਰਨਾ ਬਾਈ ਦੀਆਂ ਵੋਟਾਂ ਤੋਂ ਪਹਿਲਾਂ, ਜਿਹੜੇ ਕਿਸਾਨ ਲੀਡਰਾਂ ਨੂੰ ਬਾਈ ਦੀਆਂ ਵੋਟਾਂ ਤੋਂ ਪਹਿਲਾਂ Aam Aadmi Party ਕਿਸਾਨ ਲੀਡਰ ਹੋਣ ਦੇ ਕਰਕੇ, ਕਿਸਾਨ ਹੋਣ ਦੇ ਕਰਕੇ ਆਪਣੀ ਪਾਰਟੀ ਦੇ ਵਿੱਚ ਖਿੱਚਣ ਨੂੰ ਫਿਰਦੇ ਸੀ, ਉਹਨਾਂ ਦੇ ਧਰਨਿਆਂ 'ਚ ਜਾ ਕੇ ਬਹਿੰਦੇ ਸੀ, ਉਹਨਾਂ ਤੋਂ ਸਪੋਰਟ ਜਿਹੜੀ ਆ ਮੰਗਦੇ ਸੀ। ਇਹ ਵੀ ਸੁਣਨ 'ਚ ਆਇਆ ਕਿ ਰਾਜੇਵਾਲ ਸਾਹਿਬ ਨੂੰ ਤਾਂ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਸੀਐਮ ਦਾ ਚਿਹਰਾ ਵੀ ਜਿਹੜਾ ਉਹ ਬਣਾਉਣਾ ਚਾਹੁੰਦੇ ਸੀ। ਅੱਜ ਉਹੀ ਕਿਸਾਨ Aam Aadmi Party ਨੂੰ, ਅੱਜ ਉਹੀ ਕਿਸਾਨ ਲੀਡਰ Bhagwant Maan ਨੂੰ ਭੈੜੇ ਲੱਗਣ ਲੱਗ ਗਏ ਆ। ਤੇ ਉਹਨਾਂ ਨੇ ਅੱਜ ਕਿਹਾ ਕਿ ਭਾਈ ਇਹਨਾਂ ਨੂੰ ਜਾ ਕੇ ਪੁੱਛੋ, ਇਹ ਕਿਸਾਨ ਨਹੀਂ ਗੇ, ਇਹ ਤਾਂ ਕਿਸਾਨ ਲੀਡਰ ਨੇ। ਕਿਸਾਨ ਉਹ ਹੁੰਦੇ ਆ ਜਿਹੜੇ ਖੇਤ ਜਾਂਦੇ ਆ। Bhagwant Maan ਕਹਿੰਦੇ ਕਿ ਇਹਨਾਂ ਨੂੰ ਜਾ ਕੇ ਪੁੱਛੋ ਕਿ ਤੁਹਾਨੂੰ ਖੇਤ ਗੇੜਾ ਮਾਰਿਆਂ ਨੂੰ ਕਿੰਨਾ ਟਾਈਮ ਹੋ ਗਿਆ। ਇਹ ਜਿਹੜੀ ਆ ਗੱਲ Bhagwant Maan ਹੋਣਾਂ ਨੇ ਕਹੀ ਹੈ। ਤਾਂ ਇਸ ਕਰਕੇ Bhagwant Maan ਹੋਣਾਂ ਨੇ ਇੱਕ ਵਾਰ ਫੇਰ ਕਿਸਾਨਾਂ ਦੇ ਨਾਲ ਪੰਗਾ ਛੇੜ ਲਿਆ। ਪਹਿਲਾਂ ਪਹਿਲਾਂ ਹੀ Bhagwant Maan ਦੀ ਕਿਸਾਨਾਂ ਦੇ ਨਾਲ ਬਣਦੀ ਨਹੀਂ, ਕਿਤੇ ਮੀਟਿੰਗ 'ਚੋਂ ਉੱਠ ਕੇ ਆ ਜਾਂਦੇ ਆ, ਕਿਤੇ ਉਹਨਾਂ ਦੇ ਨਾਲ ਮੀਟਿੰਗ 'ਚ ਖਫਾ ਹੋ ਜਾਂਦੇ ਆ, ਕਿਤੇ ਉਹਨਾਂ ਨੂੰ ਮੀਟਿੰਗ ਤੇ ਸੱਦ ਕੇ ਗ੍ਰਿਫਤਾਰ ਕਰਵਾ ਦਿੰਦੇ ਆ, ਕਿਤੇ ਉਹਨਾਂ ਦੇ ਧਰਨੇ ਜਿਹੜੇ ਆ ਖਦੇੜ ਦਿੰਦੇ ਆ, ਕਿਤੇ ਉਹਨਾਂ ਦੇ ਬਾਰੇ ਕੀ ਪੁੱਠਾ ਸਿੱਧਾ ਬਿਆਨ ਦਿੰਦੇ ਆ, ਕਿਤੇ ਕੀ ਪੁੱਠਾ ਸਿੱਧਾ ਬਿਆਨ ਦਿੰਦੇ ਆ। ਤਾਂ ਹੁਣ ਇੱਕ ਵਾਰ ਫਿਰ ਕਿਸਾਨਾਂ ਨੂੰ ਇਸ ਤਰੀਕੇ ਦੇ ਨਾਲ ਖਿਝਾ ਰਹੇ ਆ ਮੁੱਖ ਮੰਤਰੀ Bhagwant Maan. ਇੰਜ ਲੱਗਦਾ ਹੈ ਕਿ ਜਿਵੇਂ Bhagwant Maan ਜਿਹੜੇ ਆ ਉਹ ਕਿਸਾਨਾਂ ਦੇ ਅਗੇਂਸਟ ਜਾਣਬੁੱਝ ਕੇ ਇਹੋ ਜਿਹੇ ਬਿਆਨ ਦਿੰਦੇ ਆ ਕਿ ਕਿਸਾਨ ਜਿਹੜੇ ਆ ਕਿਤੇ ਨਾ ਕਿਤੇ ਇਹਨਾਂ ਦੇ ਖਿਲਾਫ ਜਿਹੜੇ ਆ ਹੋ ਜਾਣ, ਕਿਸਾਨ ਜਿਹੜੇ ਆ ਕਿਤੇ ਨਾ ਕਿਤੇ ਸਾਰੇ ਕਿਸਾਨਾਂ ਦੇ ਜਿਹੜੇ ਆ ਮਾਫ ਕਰਨਾ, Aam Aadmi Party ਦੇ ਜਿਹੜੇ ਖਿਲਾਫ ਹੋ ਜਾਣ। ਇੰਜ ਲੱਗਦਾ ਕਿ ਜਿਵੇਂ ਜਾਣਬੁੱਝ ਕੇ Aam Aadmi Party ਦੇ ਖਿਲਾਫ ਕਿਸਾਨਾਂ ਨੂੰ ਕਰਨ ਵਾਸਤੇ ਇਹੋ ਜਿਹੇ ਬਿਆਨ ਜਿਹੜੇ ਮੁੱਖ ਮੰਤਰੀ Bhagwant Maan ਦਿੰਦੇ ਹੁੰਦੇ ਆ ਕਿ ਸਤਾਈ ਦੇ ਵਿੱਚ ਜਾ ਕੇ ਸ਼ਾਇਦ ਇਹਨਾਂ ਨੂੰ ਸੀਐਮ ਚਿਹਰਾ ਬਣਾਉਣਾ, ਸ਼ਾਇਦ ਨਹੀਂ ਬਣਾਉਣਾ, ਪਰ ਮੈਂ ਕਿਤੇ ਨਾ ਕਿਤੇ ਇਹਨਾਂ ਦੇ ਵਾਸਤੇ ਕੋਈ ਰਾਹ ਨਾ ਛੱਡ ਦੇਵਾਂ ਕਿ ਕਿਸਾਨ ਜਿਹੜੇ Aam Aadmi Party ਕੋਲੇ ਆਉਂਦੇ ਰਹਿਣ। ਤਾਂ ਬਹੁਤ ਇਹ ਪੇਚੀਦਾ ਜਿਹੜਾ ਬਿਆਨ ਦੇ ਦਿੱਤਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਮਿਆਜਾ ਇਹਦਾ ਇਕੱਲੇ Bhagwant Maan ਨੂੰ ਨਹੀਂ, ਪੂਰੀ Aam Aadmi Party ਨੂੰ ਜਿਹੜਾ ਉਹ ਭੁਗਤਣਾ ਪੈ ਸਕਦਾ।
ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਿਖਦਾ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੇ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।